ਲੁਧਿਆਣਾ ਦੇ ਜਗਰਾਉਂ ਦੇ ਵਿੱਚ ਇੱਕ ਪਿੰਡ ਪੈਂਦਾ ਹੈ। ਇਸ ਪਿੰਡ ਦੇ ਵਿੱਚ ਬਚਿੱਤਰ ਸਿੰਘ ਦਾ ਪਰਿਵਾਰ ਰਹਿੰਦਾ ਸੀ। ਇਹਦਾ ਨਾਮ ਬਦਲਿਆ ਹੋਇਆ ਹੈ। ਇਹ ਪਰਿਵਾਰ ਦੇ ਵਿੱਚ ਬਚਿੱਤਰ ਸਿੰਘ ਦੀ ਮਾਂ ਬਲਵੀਰ ਕੌਰ, ਇਹਦੀ ਪਤਨੀ ਕਿਰਨਦੀਪ ਕੌਰ ਤੇ ਇਹਨਾਂ ਦੇ ਦੋ ਬੱਚੇ ਰਹਿੰਦੇ ਸਨ। ਬਚਿੱਤਰ ਸਿੰਘ ਖੁਦ ਇੱਕ ਗੁਰਦੁਆਰੇ ਦੇ ਵਿੱਚ ਪਾਠੀ ਵਜੋਂ ਕੰਮ ਕਰਦੇ ਸਨ। ਜਿਵੇਂ ਕਿ ਇੱਕ ਪਾਠੀ ਦਾ ਆਪਣੇ ਮੁਹੱਲੇ ਦੇ ਵਿੱਚ, ਆਪਣੇ ਪਿੰਡ ਦੇ ਵਿੱਚ ਕਿੰਨਾ ਮਾਣ ਹੁੰਦਾ ਹੈ, ਕਿਵੇਂ ਕਿੰਨੀ ਉਹਦੀ ਇੱਜ਼ਤ ਹੁੰਦੀ ਹੈ, ਤਾਂ ਸਾਰਿਆਂ ਨੂੰ ਪਤਾ ਹੀ ਹੈ। ਇਹ ਜਿਹੜਾ ਬਚਿੱਤਰ ਸਿੰਘ ਸੀ, ਇਹ ਵੀ ਇੱਕ ਇਹੋ ਜਿਹਾ ਹੀ ਬੰਦਾ ਸੀ। ਪਿੰਡ ਦੇ ਵਿੱਚ ਬਹੁਤ ਲੋਕ ਇਹਦਾ ਸਤਿਕਾਰ ਕਰਦੇ ਸਨ। ਪਰ ਇਸ ਪਰਿਵਾਰ ਦੇ ਨਾਲ ਇੱਕ ਦਿਨ ਇਹੋ ਜਿਹੀ ਘਟਨਾ ਵਾਪਰਦੀ ਹੈ ਜਿਸ ਨੂੰ ਸੁਣ ਕੇ ਪਿੰਡ ਵਾਲੇ ਹੈਰਾਨ ਰਹਿ ਗਏ ਸਨ ਤੇ ਇਹ ਸੋਚਣ ਲਈ ਮਜਬੂਰ ਹੋ ਗਏ ਸਨ ਕਿ ਆਖਿਰ ਇਸ ਪਰਿਵਾਰ ਦੇ ਨਾਲ ਇਦਾਂ ਕਿਵੇਂ ਹੋ ਗਿਆ। ਦਿਨ ਸੀ ਛੇ ਸਤੰਬਰ ਦੋ ਹਜ਼ਾਰ ਬਾਈ ਦਾ, ਸ਼ਾਮ ਦਾ ਟਾਈਮ ਸੀ ਤੇ ਇਹ ਜਿਹੜਾ ਪਾਠੀ ਸਿੰਘ ਸੀ, ਇਹ ਸ਼ਾਮ ਨੂੰ ਰੋਟੀ ਪਾਣੀ ਖਾਣ ਵਾਸਤੇ ਆਪਣੇ ਕਮਰੇ ਦੇ ਵਿੱਚ ਉੱਪਰ ਵਾਲੇ ਫਲੋਰ ਦੇ ਵਿੱਚ ਚਲਾ ਜਾਂਦਾ ਹੈ। ਇਹਦੀ ਪਤਨੀ ਕਿਰਨਵੀਰ ਕੌਰ ਰੋਟੀ ਪਾਣੀ ਇਹਨਾਂ ਨੂੰ ਖਵਾ ਕੇ ਉਹ ਵੀ ਕਮਰੇ ਦੇ ਵਿੱਚ ਸੌਣ ਵਾਸਤੇ ਚਲੀ ਜਾਂਦੀ ਹੈ। ਬਾਕੀ ਪਰਿਵਾਰ ਵਾਲੇ ਵੀ ਘਰ ਦੇ ਵਿੱਚ ਸੋ ਰਹੇ ਸਨ। ਬਚਿੱਤਰ ਸਿੰਘ ਦੀ ਮਾਂ ਬਲਬੀਰ ਕੌਰ ਨੂੰ ਸਵੇਰੇ ਜਲਦੀ ਉੱਠਣ ਦੀ ਆਦਤ ਸੀ। ਇਹ ਜਿਹੜੀ ਬਲਬੀਰ ਕੌਰ ਸੀ, ਇਹ ਘਰ ਦੇ ਵਿੱਚੋਂ ਬਾਕੀ ਪਰਿਵਾਰ ਦੇ ਮੈਂਬਰਾਂ ਦੇ ਨਾਲੋਂ ਸਭ ਤੋਂ ਪਹਿਲਾਂ ਉੱਠਦੀ ਸੀ ਤੇ ਇਸ਼ਨਾਨ ਪਾਣੀ ਕਰਨ ਤੋਂ ਬਾਅਦ ਇਹ ਪਹਿਲਾਂ ਗੁਰਦੁਆਰੇ ਸਾਹਿਬ ਜਾਂਦੀ ਸੀ ਤੇ ਉਸ ਤੋਂ ਬਾਅਦ ਆ ਕੇ ਘਰ ਦਾ ਕੰਮਕਾਰ ਕਰਦੀ ਸੀ। ਤੇ ਇਹ ਜਿਹੜਾ ਦਿਨ ਸੀ ਸੱਤ ਸਤੰਬਰ ਦੀ ਸਵੇਰ ਨੂੰ, ਇਹ ਸਵੇਰੇ ਸਵੇਰੇ ਉੱਠਦੀ ਹੈ, ਇਸ਼ਨਾਨ ਪਾਣੀ ਕਰਦੀ ਹੈ ਤੇ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੀ ਹੈ। ਜਦੋਂ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਜਾਂਦੀ ਹੈ ਤਾਂ ਘਰ ਦੇ ਵਿੱਚ ਸਾਰਾ ਕੁਝ ਨੋਰਮਲ ਸੀ, ਪਰ ਜਿਸ ਤਰ੍ਹਾਂ ਹੀ ਉਹ ਗੁਰਦੁਆਰਾ ਸਾਹਿਬ ਤੋਂ ਮੱਥਾ ਟੇਕ ਕੇ ਵਾਪਸ ਘਰ ਆਉਂਦੀ ਹੈ ਤਾਂ ਘਰ ਆ ਕੇ ਦੇਖਦੀ ਹੈ ਕਿ ਇਹਨਾਂ ਦੇ ਘਰ ਦੇ ਵਿੱਚ ਰੋਣਾ ਪਿੱਟਣਾ ਪਿਆ ਹੋਇਆ ਸੀ। ਇਹਨਾਂ ਦੀ ਜਿਹੜੀ ਨੂੰਹ ਸੀ ਕਿਰਨਦੀਪ ਕੌਰ, ਉੱਚੀ ਉੱਚੀ ਰੋ ਰਹੀ ਸੀ। ਇਹ ਦੇਖ ਕੇ ਉਹ ਬੜੀ ਹੈਰਾਨ ਹੁੰਦੀ ਹੈ ਕਿ ਜਦੋਂ ਘਰੋਂ ਗਈ ਸੀ ਤਾਂ ਉਦੋਂ ਸਭ ਕੁਝ ਬਹੁਤ ਵਧੀਆ ਸੀ, ਪਰ ਇਹ ਹੁਣ ਜਦੋਂ ਆਈ ਹੈ ਤੇ ਇਹ ਕਿਉਂ ਰੋ ਰਹੀ ਹੈ। ਜਦੋਂ ਉਹ ਅੱਗੇ ਜਾ ਕੇ ਵੇਖਦੀ ਹੈ ਤਾਂ ਉਹਦੇ ਸਾਹਮਣੇ ਉਹਦੇ ਮੁੰਡੇ ਦੀ ਲਾਸ਼ ਪਈ ਹੁੰਦੀ ਹੈ। ਇਹਨੂੰ ਦੇਖਣ ਤੋਂ ਬਾਅਦ ਬਲਬੀਰ ਕੌਰ ਦੇ ਵੀ ਹੋਸ਼ ਉੱਡ ਜਾਂਦੇ ਨੇ ਤੇ ਉਹ ਵੀ ਬੇਹੋਸ਼ ਹੋ ਜਾਂਦੀ ਹੈ। ਇਹਨੂੰ ਹੋਸ਼ ਦੇ ਵਿੱਚ ਲਿਆਂਦਾ ਜਾਂਦਾ ਹੈ, ਇਹਦੇ ਮੂੰਹ ਤੇ ਪਾਣੀ ਸੁੱਟਿਆ ਜਾਂਦਾ ਹੈ, ਪਰ ਇੱਕ ਮਾਂ ਦੇ ਸਾਹਮਣੇ ਉਹਦੇ ਹੀ ਮੁੰਡੇ ਦੀ ਲਾਸ਼ ਪਈ ਹੋਵੇ ਤਾਂ ਉਹਦਾ ਮੁੰਡਾ ਹਜੇ ਸਿਰਫ ਪੈਂਤੀ ਛੱਤੀ ਸਾਲ ਦਾ ਹੀ ਹੋਵੇ ਤਾਂ ਉਹਦੀ ਹਾਲਤ ਕਿਹੋ ਜਿਹੀ ਹੋਵੇਗੀ। ਉਹਦੀ ਤਾਂ ਇੱਕ ਹਿਸਾਬ ਦੇ ਨਾਲ ਦੁਨੀਆ ਹੀ ਉੱਜੜ ਚੁੱਕੀ ਸੀ, ਪਰ ਕਿਸੇ ਨੂੰ ਕੁਝ ਨਹੀਂ ਪਤਾ ਲੱਗ ਰਿਹਾ ਸੀ ਕਿ ਅਚਾਨਕ ਹੀ ਇਹ ਸਭ ਕਿਵੇਂ ਹੋ ਗਿਆ। ਰਾਤੀ ਚੰਗੇ ਭਲੇ ਸਾਰੇ ਸੁੱਤੇ ਸਨ, ਸਵੇਰੇ ਉੱਠਦਿਆਂ ਸਾਰ ਹੀ ਬਚਿੱਤਰ ਸਿੰਘ ਦੀ ਮੌਤ ਕਿਵੇਂ ਹੋ ਗਈ। ਹੁਣ ਜਦੋਂ ਬਚਿੱਤਰ ਸਿੰਘ ਦੀ ਪਤਨੀ ਕੋਲੋਂ ਪੁੱਛਿਆ ਜਾਂਦਾ ਹੈ ਤੇ ਉਹ ਕਹਿੰਦੀ ਹੈ ਕਿ ਅਚਾਨਕ ਇਹਨਾਂ ਨੂੰ ਘਬਰਾਹਟ ਹੋਣੀ ਸ਼ੁਰੂ ਹੋ ਗਈ ਸੀ ਤੇ ਇਸ ਤੋਂ ਪਹਿਲਾਂ ਕਿ ਉਹ ਕੁਝ ਕਰ ਪਾਉਂਦੀ ਤਾਂ ਉਸ ਤੋਂ ਪਹਿਲਾਂ ਹੀ ਇਹਦੇ ਹੱਥ ਪੈਰ ਠੰਡੇ ਹੋ ਗਏ ਤੇ ਇਹਦੀ ਮੌਤ ਹੋ ਗਈ। ਸ਼ਾਇਦ ਇਹਨਾਂ ਨੂੰ ਹਾਰਟ ਅਟੈਕ ਆਇਆ ਸੀ। ਹੁਣ ਜਿਸ ਤਰ੍ਹਾਂ ਹੀ ਇਹ ਖਬਰ ਬਾਹਰ ਨਿਕਲਦੀ ਹੈ ਤਾਂ ਪਿੰਡ ਵਾਲੇ ਵੀ ਇਹਨਾਂ ਦੇ ਘਰ ਆਉਣਾ ਸ਼ੁਰੂ ਕਰ ਦਿੰਦੇ ਨੇ, ਕਿਉਂਕਿ ਇੱਕ ਪਾਠੀ ਸਿੰਘ ਦੀ ਮੌਤ ਹੋਈ ਸੀ, ਉਹ ਵੀ ਇੰਨੇ ਭੇਦ ਭਰੇ ਹਾਲਾਤਾਂ ਦੇ ਵਿੱਚ ਮੌਤ ਹੋਈ ਸੀ। ਹੁਣ ਪੁਲਿਸ ਨੂੰ ਬੁਲਾਇਆ ਜਾਂਦਾ ਹੈ, ਪੁਲਿਸ ਵੀ ਮੌਕੇ ਤੇ ਆ ਜਾਂਦੀ ਹੈ। ਪੁਲਿਸ ਹੁਣ ਇਸ ਬੋਡੀ ਨੂੰ ਆਪਣੀ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਇਹਦਾ ਪੋਸਟਮਾਰਟਮ ਕਰਵਾਉਂਦੀ ਹੈ। ਘਰਦਿਆਂ ਨੂੰ ਸ਼ੱਕ ਸੀ ਕਿ ਉਹਨਾਂ ਦੇ ਮੁੰਡੇ ਦੀ ਇਸ ਤਰ੍ਹਾਂ ਕਿਵੇਂ ਮੌਤ ਹੋ ਸਕਦੀ ਹੈ। ਹੁਣ ਇਹ ਜਿਹੜੀ ਬਲਬੀਰ ਕੌਰ ਸੀ, ਘਰ ਦੇ ਵਿੱਚ ਹੋਰ ਵੀ ਜਿਹੜੇ ਇਹਨਾਂ ਦੇ ਰਿਸ਼ਤੇਦਾਰ ਆਏ ਹੋਏ ਸਨ, ਉਹਨਾਂ ਨੂੰ ਬੇਚੈਨੀ ਹੋ ਰਹੀ ਸੀ ਕਿ ਆਖਿਰ ਇਹਨਾਂ ਦੇ ਘਰ ਦੇ ਵਿੱਚ ਏਡੀ ਵੱਡੀ ਜਵਾਨ ਮੁੰਡੇ ਦੀ ਮੌਤ ਹੋ ਗਈ ਤੇ ਕਿਵੇਂ ਹੋ ਗਈ, ਉਹ ਦੇਖਣਾ ਚਾਹੁੰਦੇ ਸਨ। ਇਸੇ ਦੀ ਭਾਲ ਦੇ ਵਿੱਚ ਉਹ ਆਪਣੇ ਘਰ ਦੇ ਸਾਰੇ ਸੀਸੀਟੀਵੀ ਦੇਖਣ ਦੀ ਕੋਸ਼ਿਸ਼ ਕਰਦੇ ਨੇ ਕਿ ਵਾਕਈ ਹੀ ਉਦਣ ਰਾਤ ਨੂੰ ਕੀ ਕੁਝ ਹੋਇਆ ਸੀ। ਜਿਸ ਤਰ੍ਹਾਂ ਹੀ ਉਹ ਸੀਸੀਟੀਵੀ ਦੇਖ ਰਹੇ ਹੁੰਦੇ ਨੇ ਤਾਂ ਉਹਨਾਂ ਨੂੰ ਪਤਾ ਚੱਲਦਾ ਹੈ ਕਿ ਛੇ ਸਤੰਬਰ ਦੀ ਰਾਤ ਨੂੰ ਕਰੀਬ ਗਿਆਰਾਂ ਵਜੇ ਤੋਂ ਬਾਅਦ ਇਹਨਾਂ ਦੇ ਜਿਹੜੇ ਕੈਮਰੇ ਸਨ ਉਹ ਬੰਦ ਹੋ ਚੁੱਕੇ ਸਨ ਤੇ ਲਗਭਗ ਢਾਈ ਵਜੇ ਤੋਂ ਬਾਅਦ ਹੀ ਇਹ ਜਿਹੜੇ ਕੈਮਰੇ ਦੁਬਾਰਾ ਚੱਲੇ ਸਨ। ਬਲਬੀਰ ਕੌਰ ਸਾਰਿਆਂ ਨੂੰ ਕਹਿੰਦੀ ਹੈ ਕਿ ਅੱਜ ਤੱਕ ਅਸੀਂ ਆਪਣੇ ਕੈਮਰੇ ਕਦੀ ਵੀ ਬੰਦ ਨਹੀਂ ਕੀਤੇ ਤੇ ਇਹ ਉਸੇ ਦਿਨ ਹੀ ਗਿਆਰਾਂ ਵਜੇ ਤੋਂ ਬਾਅਦ ਰਾਤ ਨੂੰ ਕੈਮਰੇ ਬੰਦ ਕਿਵੇਂ ਹੋ ਸਕਦੇ ਨੇ ਤੇ ਆਪਣੇ ਆਪ ਹੀ ਢਾਈ ਵਜੇ ਤੋਂ ਬਾਅਦ ਇਹ ਕਿਵੇਂ ਚੱਲ ਸਕਦੇ ਨੇ। ਇਹ ਸਾਰੀਆਂ ਗੱਲਾਂ ਤੋਂ ਇਹਨਾਂ ਨੂੰ ਸ਼ੱਕ ਹੁੰਦਾ ਹੈ ਕਿ ਕੁਝ ਨਾ ਕੁਝ ਗਲਤ ਜ਼ਰੂਰ ਹੋਇਆ ਸੀ ਇਸੇ ਦੌਰਾਨ ਹੀ, ਜਾਂ ਫਿਰ ਇਹ ਕੈਮਰੇ ਕਿਸੇ ਨੇ ਜਾਣਬੁੱਝ ਕੇ ਬੰਦ ਕੀਤੇ ਸਨ ਕਿ ਤਾਂ ਜੋ ਘਰ ਦੇ ਵਿੱਚ ਪਤਾ ਨਾ ਚੱਲ ਸਕੇ ਕਿ ਕੌਣ ਆਇਆ ਸੀ ਤੇ ਕੌਣ ਬਾਹਰ ਗਿਆ ਸੀ। ਇਹ ਸਭ ਗੱਲਾਂ ਜਦੋਂ ਇਹ ਪੁਲਿਸ ਵਾਲਿਆਂ ਨੂੰ ਦੱਸਦੇ ਨੇ ਤੇ ਪੁਲਿਸ ਵਾਲੇ ਹੁਣ ਇਸ ਕੇਸ ਦੀ ਜਾਂਚ ਕਰਨੀ ਸ਼ੁਰੂ ਕਰ ਦਿੰਦੇ ਨੇ। ਜਦੋਂ ਘਰ ਵਾਲਿਆਂ ਨੂੰ ਪੁੱਛਿਆ ਜਾਂਦਾ ਹੈ ਤੇ ਘਰ ਵਾਲਿਆਂ ਦਾ ਵੀ ਸ਼ੱਕ ਪਾਠੀ ਸਿੰਘ ਦੀ ਜਿਹੜੀ ਪਤਨੀ ਸੀ ਕਿਰਨਦੀਪ, ਉਹਦੇ ਉੱਤੇ ਹੀ ਜਾ ਰਿਹਾ ਸੀ। ਜਦੋਂ ਹੁਣ ਪੁਲਿਸ ਇਸ ਕਿਰਨਦੀਪ ਕੌਰ ਕੋਲੋਂ ਪੁੱਛਦੀ ਹੈ ਤਾਂ ਉਹ ਸਾਫ਼-ਸਾਫ਼ ਮਨਾ ਕਰ ਦਿੰਦੀ ਹੈ। ਉਹ ਕਹਿੰਦੀ ਹੈ ਕਿ ਮੈਨੂੰ ਇਸ ਬਾਰੇ ਕੁਝ ਨਹੀਂ ਪਤਾ, ਮੇਰੇ ਵੀ ਪਤੀ ਦੀ ਮੌਤ ਹੋਈ ਹੈ, ਮੈਨੂੰ ਵੀ ਸਦਮਾ ਲੱਗਿਆ ਹੈ, ਮੈਨੂੰ ਕੀ ਪਤਾ ਕਿ ਇਹ ਕੈਮਰੇ ਕਿਉਂ ਇੰਨੇ ਵਜੇ ਬੰਦ ਹੋਏ ਤੇ ਇੰਨੇ ਵਜੇ ਕਿਉਂ ਚੱਲੇ, ਇਸ ਕੇਸ ਦੇ ਵਿੱਚ ਮੇਰਾ ਕੋਈ ਹੱਥ ਨਹੀਂ। ਹੁਣ ਪੁਲਿਸ ਇਸ ਕਿਰਨਦੀਪ ਕੌਰ ਦੀ ਜਦੋਂ ਕੋਲ ਡਿਟੇਲ ਕਰਦੀ ਹੈ ਤਾਂ ਪੁਲਿਸ ਨੂੰ ਇੱਕ ਵੱਡਾ ਸਬੂਤ ਹੱਥ ਲੱਗਦਾ ਹੈ। ਤਾਂ ਉਹਨਾਂ ਨੂੰ ਇੱਕ ਨੰਬਰ ਦਿਖਾਈ ਦਿੰਦਾ ਹੈ ਜਿਹਦੇ ਉੱਤੇ ਇਹ ਲੰਬੀਆਂ ਲੰਬੀਆਂ ਗੱਲਾਂ ਕਰਦੀ ਸੀ। ਤੇ ਹੁਣ ਜਦੋਂ ਪੁਲਿਸ ਵੱਲੋਂ ਕਿਰਨਦੀਪ ਨੂੰ ਦੁਬਾਰਾ ਪੁੱਛਗਿੱਛ ਕੀਤੀ ਜਾਂਦੀ ਹੈ ਤਾਂ ਇਹ ਹੁਣ ਦੱਸਦੀ ਹੈ ਕਿ ਇਹ ਨੰਬਰ ਉਹਨਾਂ ਦੇ ਹੀ ਭਤੀਜੇ ਦਾ ਹੈ, ਹਰਦੀਪ ਦਾ, ਤੇ ਇਹਦੇ ਨਾਲ ਹੀ ਇਹ ਰਾਤ ਨੂੰ ਗੱਲਾਂ ਕਰਦੀ ਸੀ। ਇਹ ਹੁਣ ਦੱਸਦੀ ਹੈ ਕਿ ਇਹਦਾ ਨਾਜਾਇਜ਼ ਸੰਬੰਧ ਇਹਦੇ ਭਤੀਜੇ ਦੇ ਨਾਲ ਹੀ ਚੱਲ ਰਿਹਾ ਸੀ, ਪਰ ਇਹਨਾਂ ਨੂੰ ਹੁਣ ਇਹ ਜਿਹੜਾ ਪਾਠੀ ਸੀ ਬਚਿੱਤਰ ਸਿੰਘ, ਇਹ ਇਹਨਾਂ ਨੂੰ ਮਿਲਣ ਤੋਂ ਰੋਕਦਾ ਸੀ ਕਿਉਂਕਿ ਉਹਨੂੰ ਸਾਰਾ ਕੁਝ ਪਤਾ ਚੱਲ ਚੁੱਕਿਆ ਸੀ ਤੇ ਇਹ ਦੋਨੇ ਜਾਣੇ ਹੀ ਬਚਿੱਤਰ ਸਿੰਘ ਨੂੰ ਰਾਹ ਦਾ ਰੋੜਾ ਸਮਝ ਰਹੇ ਸਨ। ਹੁਣ ਇਹ ਜਿਹੜੀ ਕਿਰਨਦੀਪ ਕੌਰ ਸੀ ਤੇ ਇਹਦਾ ਜਿਹੜਾ ਭਤੀਜਾ ਸੀ ਹਰਦੀਪ, ਇਹ ਦੋਨੇ ਜਾਣੇ ਮਿਲ ਕੇ ਪਲਾਨ ਬਣਾਉਂਦੇ ਨੇ ਕਿ ਕਿਉਂ ਨਾ ਬਚਿੱਤਰ ਨੂੰ ਮਾਰ ਦਿੱਤਾ ਜਾਵੇ, ਉਹਦਾ ਕਤਲ ਕਰ ਦਿੱਤਾ ਜਾਵੇ ਤੇ ਕਤਲ ਵੀ ਇਸ ਤਰੀਕੇ ਦੇ ਨਾਲ ਕੀਤਾ ਜਾਵੇ ਤਾਂ ਜੋ ਕਿਸੇ ਨੂੰ ਕੁਝ ਸ਼ੱਕ ਨਾ ਹੋਵੇ ਤੇ ਇਹਦੀ ਜਿਹੜੀ ਡੈਥ ਹੈ ਇੱਕ ਨੈਚੁਰਲ ਡੈਥ ਲੱਗੇ। ਹੁਣ ਇਹ ਜਿਹੜੀ ਕਿਰਨਦੀਪ ਕੌਰ ਸੀ, ਜਿਸ ਰਾਤ ਇਹਨਾਂ ਨੇ ਇਹ ਘਟਨਾ ਨੂੰ ਅੰਜਾਮ ਦੇਣਾ ਸੀ, ਉਸ ਤੋਂ ਪਹਿਲਾਂ ਹੀ ਆਪਣੇ ਪਤੀ ਨੂੰ ਨੀਂਦ ਦੀਆਂ ਗੋਲੀਆਂ ਰੋਟੀ ਦੇ ਵਿੱਚ ਪਾ ਕੇ ਦੇ ਦਿੰਦੀ ਹੈ। ਜਦੋਂ ਰਾਤ ਨੂੰ ਉਹ ਗੂੜ੍ਹੀ ਨੀਂਦ ਦੇ ਵਿੱਚ ਸੁੱਤਾ ਹੁੰਦਾ ਹੈ ਤਾਂ ਇਹ ਫਿਰ ਕੀ ਕਰਦੀ ਹੈ ਕਿ ਕੈਮਰੇ ਬੰਦ ਕਰਦੀ ਹੈ। ਕੈਮਰੇ ਬੰਦ ਕਰਨ ਤੋਂ ਬਾਅਦ ਫਿਰ ਆਪਣੇ ਆਸ਼ਿਕ ਹਰਦੀਪ ਨੂੰ ਫੋਨ ਕਰਦੀ ਹੈ। ਹਰਦੀਪ ਵੀ ਇਹਨਾਂ ਦੇ ਘਰ ਦੇ ਵਿੱਚ ਆ ਜਾਂਦਾ ਹੈ। ਹਰਦੀਪ ਆ ਕੇ ਪਹਿਲਾਂ ਤਾਂ ਸਰ੍ਹਾਣੇ ਦੇ ਨਾਲ ਬਚਿੱਤਰ ਸਿੰਘ ਦਾ ਮੂੰਹ ਕੁੱਟਦਾ ਹੈ। ਇਸ ਦੇ ਨਾਲ ਇਹਦਾ ਸਾਹ ਗੁੰਮ ਹੋ ਜਾਂਦਾ ਹੈ ਤੇ ਉਹ ਇਹਨੂੰ ਮਾਰ ਦਿੰਦਾ ਹੈ। ਇਹਨੂੰ ਮਾਰਨ ਤੋਂ ਬਾਅਦ ਹਰਦੀਪ ਵਾਪਸ ਚਲਿਆ ਜਾਂਦਾ ਹੈ ਤੇ ਫਿਰ ਇਹ ਜਿਹੜੀ ਕਿਰਨਦੀਪ ਕੌਰ ਢਾਈ ਵਜੇ ਕੈਮਰੇ ਨੂੰ ਫਿਰ ਤੋਂ ਦੁਬਾਰਾ ਚਾਲੂ ਕਰ ਦਿੰਦੀ ਹੈ, ਯਾਨੀ ਕਿ ਇਹਨਾਂ ਨੇ ਪੂਰੀ ਘਟਨਾ ਨੂੰ ਅੰਜਾਮ ਦਿੱਤਾ ਸੀ ਗਿਆਰਾਂ ਵਜੇ ਤੋਂ ਲੈ ਕੇ ਢਾਈ ਵਜੇ ਦੇ ਵਿਚਕਾਰ। ਹੁਣ ਬਚਿੱਤਰ ਸਿੰਘ ਦੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਚੁੱਕੀ ਸੀ। ਇਸ ਰਿਪੋਰਟ ਦੇ ਵਿੱਚ ਵੀ ਇਹੀ ਪਤਾ ਚੱਲਦਾ ਹੈ ਕਿ ਇਹਦੀ ਮੌਤ ਹਾਰਟ ਅਟੈਕ ਦੇ ਨਾਲ ਨਹੀਂ ਹੋਈ, ਬਲਕਿ ਉਹਦਾ ਸਾਹ ਘੁੱਟਣ ਕਰਕੇ ਹੋਈ ਹੈ। ਤੇ ਇਹਦੀ ਰਿਪੋਰਟ ਆਉਣ ਤੋਂ ਪਹਿਲਾਂ ਹੀ ਕਿਰਨਦੀਪ ਕੌਰ ਨੇ ਆਪਣਾ ਜੁਰਮ ਕਬੂਲ ਕਰ ਲਿਆ ਸੀ।
ਉਸ ਤੋਂ ਬਾਅਦ ਪੁਲਿਸ ਹੁਣ ਇਸ ਨੂੰ ਅਰੈਸਟ ਕਰਦੀ ਹੈ। ਪੁਲਿਸ ਇਸ ਹਰਦੀਪ ਸਿੰਘ ਨੂੰ ਵੀ, ਯਾਨੀ ਕਿ ਇਹਦੇ ਭਤੀਜੇ ਨੂੰ ਵੀ ਅਰੈਸਟ ਕਰਨ ਦੀ ਕੋਸ਼ਿਸ਼ ਕਰਦੀ ਹੈ, ਪਰ ਉੱਥੋਂ ਭੱਜ ਨਿਕਲਦਾ ਹੈ। ਫਿਰ ਕਈ ਦਿਨਾਂ ਦੀ ਮੁਸ਼ੱਕਤ ਤੋਂ ਬਾਅਦ ਹਰਦੀਪ ਸਿੰਘ ਨੂੰ ਵੀ ਫੜ ਲਿਆ ਜਾਂਦਾ ਹੈ। ਦੋਨਾਂ ਨੂੰ ਹੀ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਹੁਣ ਇਸ ਪਿੰਡ ਦੀ ਇੱਕ ਸਿਫਤ ਇਹ ਬਣਦੀ ਸੀ ਕਿ ਪੂਰਾ ਪਿੰਡ ਹੀ ਬਚਿੱਤਰ ਸਿੰਘ ਦੇ ਨਾਲ ਸੀ। ਪੂਰੇ ਪਿੰਡ ਦੀਆਂ ਗਵਾਹੀਆਂ ਹੁੰਦੀਆਂ ਨੇ। ਪੂਰਾ ਪਿੰਡ ਇਹੋ ਚਾਹ ਰਿਹਾ ਸੀ ਕਿ ਇਹੋ ਜਿਹੀ ਜਨਾਨੀ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਇੱਕ ਪਾਠੀ ਸਿੰਘ ਦੀ ਮੌਤ ਹੋਈ ਸੀ ਤੇ ਇਹ ਪਾਠੀ ਸਿੰਘ ਦਿਲ ਦਾ ਬਹੁਤ ਹੀ ਸਾਫ਼ ਸੁਥਰਾ ਸੀ, ਬਹੁਤ ਹੀ ਮਿਲਣਸਾਰ ਸੀ। ਇਸ ਲਈ ਪਿੰਡ ਵਾਲੇ ਪੂਰਾ ਪੂਰਾ ਇਹਦਾ ਸਾਥ ਦਿੰਦੇ ਨੇ। ਕੇਸ ਅਜੇ ਅਦਾਲਤ ਦੇ ਵਿੱਚ ਚੱਲ ਰਿਹਾ ਤੇ ਇਹਨਾਂ ਨੂੰ ਹਜੇ ਸਜ਼ਾ ਹੋਣੀ ਬਾਕੀ ਹੈ। ਬਾਕੀ ਦੇਖਦੇ ਹਾਂ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੂੰ ਕੀ ਸਜ਼ਾ ਹੁੰਦੀ ਹੈ। ਬਾਕੀ ਇਸ ਘਟਨਾ ਨੂੰ ਸੁਣਾਉਣ ਦਾ ਮਕਸਦ ਕਿਸੇ ਨੂੰ ਠੇਸ ਪਹੁੰਚਾਉਣਾ ਜਾਂ ਫਿਰ ਕਿਸੇ ਦਾ ਹਾਸੀ ਮਜ਼ਾਕ ਉਡਾਉਣਾ ਨਹੀਂ ਸੀ, ਬਲਕਿ ਤੁਹਾਨੂੰ ਸੁਚੇਤ ਹੀ ਕਰਨਾ ਸੀ ਕਿ ਦੁਨੀਆ ਦੇ ਉੱਤੇ ਕਿਸ ਤਰ੍ਹਾਂ ਦੇ ਕ੍ਰਾਈਮ ਚੱਲ ਰਹੇ ਨੇ। ਬਾਕੀ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ ਤੇ ਇਹੋ ਜਿਹੀਆਂ ਹੋਰ ਵੀ ਕ੍ਰਾਈਮ ਰਿਲੇਟਡ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਸਕਦੇ ਹੋ। ਧੰਨਵਾਦ।